ਚਿਰੰਕਾਲ ਮਾਨਸ ਜਨਮ ਨਿਰਮੋਲ ਪਾਏ, ਸਫਲ ਜਨਮ ਗੁਰ ਚਰਨ ਸਰਨ ਕੈ। ਮਿੱਤਰ ਅਮੋਲ ਗੁਰ ਦਰਸ ਅਮੋਲ ਦੇਖੇ, ਸ਼ਰਵਣ ਅਮੋਲ ਗੁਰ ਬਚਨ ਧਰਨ ਕੈ। ਨਾਸਕਾ ਅਮੋਲ ਚਰਨਾਰਵਿੰਦ ਬਾਸਨਾ ਕੈ, ਰਸਨਾ ਅਮੋਲ ਗੁਰ ਮੰਤਰ ਸਮਰਨ ਕੈ। ਹਸਤ ਅਮੋਲ ਗੁਰਦੇਵ ਸੇਵਕੈ ਸਫਲ ਚਰਨ ਅਮੋਲ ਪਰਦਸ਼ਨਾ ਕਰਨ ਕੈ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਆਪਸ ਕੋ ਕਰ ਕਛ ਨ ਜਨਾਵੇ, ਹਰ ਹਰ ਨਾਮ ਹਿਰਦੈ ਸਦ ਧਿਆਵੇ। ਮਨ ਵਿੱਚ ਸਤਿਗੁਰ ਕੇ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਧੰਨ ਧੰਨ ਰਾਜਾਂ ਰਾਜ, ਦੇਵਾਂ ਨੂੰ ਦੇਵ, ਬਾਣੀ ਕੇ ਬੋਹਿਥ, ਕਲਯੁਗ ਦੇ ਜਹਾਜ਼, ਕੁੱਲ ਕਾਇਨਾਤ ਦੇ ਸਾਂਝੇ ਰਹਿਬਰ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੇ ਪਾਵਨ ਪਵਿੱਤਰ ਮੁਕੱਦਸ ਗੋਦ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਵੱਡਿਆਂ ਭਾਗਾਂ ਵਾਲੇ ਹੋ।
ਜੋ ਪਾਵਨ ਗੁਰਬਾਣੀ ਦਾ, ਪਾਵਨ ਗੁਰੂ ਘਰ ਦੀ ਸੇਵਾ ਕਰ ਕਰਕੇ ਆਪਣੇ ਜੀਵਨ ਕਾਲ ਨੂੰ ਸਫਲਾ ਬਣਾ ਰਹੇ ਹੋ। ਸੋ ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ, ਜੋ ਇਹ ਪਾਵਨ ਸੰਗਰਾਂਦ ਦੇ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਆਪ ਗੁਰੂ ਕੀ ਬਾਣੀ ਦਾ ਓਟ ਆਸਰਾ ਲੈ ਰਹੇ ਹੋ। ਸਾਧ ਸੰਗਤ, ਗੁਰੂ ਦੀ ਕਿਰਪਾ ਦੇ ਨਾਲ ਹੀ ਗੁਰੂ ਕੀ ਸੰਗਤ ਵਿੱਚ ਬੈਠਣ ਦਾ, ਗੁਰੂ ਕੀ ਬਾਣੀ ਨਾਲ ਜੁੜਨ ਦਾ, ਗੁਰੂ ਕੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਇਸ ਕਲਯੁਗ ਦੇ ਸਮੇਂ ਵਿੱਚੋਂ ਸਮਾਂ ਕੱਢ ਕੇ ਗੁਰੂ ਨਾਲ ਜੁੜਨਾ, ਗੁਰੂ ਕੀ ਬਾਣੀ ਨਾਲ ਜੁੜਨਾ, ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਜੀਵਾਂ ਉੱਪਰ ਪਰਮਾਤਮਾ ਦੀ ਅਪਾਰ ਬਖਸ਼ਿਸ਼, ਰਹਿਮਤ, ਕਿਰਪਾ ਨਜ਼ਰ ਹੁੰਦੀ ਹੈ। ਉਹੀ ਜੀਵ ਗੁਰੂ ਕੀ ਸੰਗਤ ਨਾਲ ਜੁੜਦੇ ਹਨ, ਗੁਰੂ ਕੀ ਸੇਵਾ ਨਾਲ ਜੁੜਦੇ ਹਨ। ਪਾਤਸ਼ਾਹ ਫਰਮਾਉਂਦੇ ਹਨ, ਵਡਭਾਗੀ ਹਰ ਸੰਗਤ ਪਾਵੇ ਹੈ, ਭਾਗਹੀਨ ਭ੍ਰਮ ਚੋਟਾਂ ਖਾਵੇ ਹੈ। ਬਿਨ ਭਾਗਾਂ ਸਤ ਸੰਗ ਨ ਲਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗ ਹੋਣ ਤਦ ਹੀ ਇਸ ਭਾਗ ਭਰੀਆਂ ਘੜੀਆਂ ਪ੍ਰਾਪਤ ਹੁੰਦੀਆਂ ਹਨ। ਸੋ ਮਹਾਰਾਜ ਨੇ ਬੜੀ ਬਖਸ਼ਿਸ਼ ਰਹਿਮਤ ਕੀਤੀ ਹੈ, ਜੋ ਇਹ ਸਤ ਸੰਗਤ ਦੀ ਸੁਭਾਗ ਭਰੀ ਘੜੀ ਪ੍ਰਾਪਤ ਹੋਈ ਹੈ। ਸੋ ਪਾਵਨ ਵਿਚਾਰਾਂ ਨਾਲ, ਗੁਰਮਤਿ ਵਿਚਾਰਾਂ ਨਾਲ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਨੂੰ ਪ੍ਰਵਾਨ ਕਰੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਜੀਵਨ ਬੜਾ ਅਨਮੋਲ ਹੈ। ਭਾਈ ਗੁਰਦਾਸ ਜੀ ਆਪਣੀ ਕਵਿਤਾ ਵਿੱਚ ਫਰਮਾਉਂਦੇ ਹਨ, ਚਿਰੰਕਾਲ ਮਾਨਸ ਜਨਮ ਨਿਰਮੋਲ ਪਾਏ। ਸਭ ਤੋਂ ਨਿਰਮੋਲ ਜੀਵਨ ਹੈ ਇਹ। ਕਈ ਜੂਨਾਂ ਤੋਂ ਭਟਕਣ ਤੋਂ ਬਾਅਦ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਤੇ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਚਿਰੰਕਾਲ ਮਾਨਸ ਜਨਮ ਨਿਰਮੋਲ ਪਾਏ, ਸਫਲ ਜਨਮ ਗੁਰ ਚਰਨ ਸਰਨ ਕੈ। ਜਿੱਥੇ ਵੱਖ-ਵੱਖ ਕਿਰਤ ਨਾਲ, ਕੰਮ ਧੰਦਿਆਂ ਨਾਲ ਜੁੜੇ ਹੋਏ ਹੋ, ਉੱਥੇ ਹੀ ਗੁਰੂ ਕੀ ਬਾਣੀ ਨਾਲ ਵੀ ਜੁੜੇ ਹੋਏ ਹੋ। ਜੋ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਲਾਹਾ ਲੈ ਰਹੇ ਹੋ, ਪਾਵਨ ਸੇਵਾ ਕਰਕੇ ਜੀਵਨ ਸਫਲ ਕਰ ਰਹੇ ਹੋ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, 84 ਲੱਖ ਜੋਨ ਵਿੱਚ ਉੱਤਮ ਜਨਮ ਸੁ ਮਾਨਸ ਦੇਹੀ, ਅੱਖੀਂ ਵੇਖਣ ਕਰਨ ਸੁਣ, ਮੁਖ ਸੁਭ ਬੋਲਣ ਬਚਨ ਸਨੇਹੀ, ਹੱਥੀਂ ਕਾਰ ਕਮਾਵਣੀ, ਪੈਰੀਂ ਚੱਲ ਸਤ ਸੰਗ ਮਿਲੇਹੀ, ਕਿਰਤ ਵਿਰਤ ਕਰ ਧਰਮ ਦੀ ਖੱਟ ਖਵਾਲਨ ਕਾਰ ਕਰੇਹੀ। ਗੁਰਮੁਖ ਜਨਮ ਸਕਾਰਥਾ, ਗੁਰਬਾਣੀ ਪੜ ਸਮਝ ਸਨੇਹੀ।
ਸਾਧ ਸੰਗਤ, ਸਿੱਖ ਦਾ ਇਹ ਜੀਵਨ ਹੈ। ਸਿੱਖ ਜਿੱਥੇ ਗੁਰੂ ਕੀ ਬਾਣੀ ਨਾਲ ਜੁੜਦਾ ਹੈ, ਗੁਰੂ ਕੀ ਸੰਗਤ ਵਿੱਚ ਜਾਂਦਾ ਹੈ, ਉੱਥੇ ਸੇਵਾ ਵੀ ਕਰਦਾ ਹੈ। ਸਾਧ ਸੰਗਤ, ਸੇਵਾ ਇਹ ਕੋਈ ਆਮ ਮਨੁੱਖੀ ਕਰਮ ਨਹੀਂ ਹੈ, ਕਿਉਂਕਿ ਆਪਾਂ ਕਰਮ ਕਰਦੇ ਹਾਂ, ਭਾਵ ਕਿ ਕੰਮ ਕਾਜ ਕਰਦੇ ਹਾਂ, ਪਰ ਜਿਹੜੀ ਸੇਵਾ ਹੈ ਇਹ ਕੋਈ ਆਮ ਧੰਦਿਆਂ ਵਾਲਾ ਕਰਮ ਨਹੀਂ ਹੈ। ਸੇਵਾ ਬਹੁਤ ਉੱਤਮ ਹੈ। ਫਿਜ਼ੀਕਲੀ ਕਰਮ ਮਨੁੱਖ ਕਰਦਾ ਹੈ, ਪਰ ਮਨੁੱਖ ਕੋਈ ਕੰਮ ਧੰਦਾ ਕਰਦਾ ਹੈ, ਸ਼ਾਮ ਨੂੰ ਥੱਕ ਜਾਂਦਾ ਹੈ। ਪਰ ਇਹ ਜਿਹੜੀ ਗੁਰੂ ਦੀ ਸੇਵਾ ਹੈ, ਇਹ ਕੋਈ ਆਮ ਫਿਜ਼ੀਕਲੀ ਕਰਮ ਨਹੀਂ, ਇਹ ਗੁਰੂ ਦਾ ਸਿਧਾਂਤ ਹੈ। ਇਹ ਬੜਾ ਨਿਰਾਲਾ ਸਿਧਾਂਤ ਹੈ, ਮਹਾਰਾਜ ਦੀ ਬਖਸ਼ਿਸ਼ ਹੈ। ਜਿਹੜਾ ਗੁਰੂ ਕੀ ਸੇਵਾ ਕਰਦਾ ਹੈ, ਸਾਧ ਸੰਗਤ, ਇੱਥੇ 10-10 ਘੰਟੇ ਸੇਵਾ ਕਰਨ ਵਾਲਿਆਂ ਦੇ ਮੁਖ ਤੇ ਵੀ ਲਾਲੀ ਰਹਿੰਦੀ ਹੈ। ਇਹ ਗੁਰੂ ਦੀਆਂ ਬਖਸ਼ਿਸ਼ਾਂ ਹਨ। ਸੇਵਾ ਦੇ ਨਾਲ ਸਾਧ ਸੰਗਤ ਸਿੱਖ ਨੂੰ ਕਰੈਕਟਰ ਮਿਲਦਾ ਹੈ, ਜੀਵਨ ਮਿਲਦਾ ਹੈ। ਸੇਵਾ ਮਨੁੱਖ ਨੂੰ, ਜੀਵਨ ਨੂੰ ਉੱਚਾ ਬਣਾਉਂਦੀ ਹੈ। ਸਾਧ ਸੰਗਤ, ਇਸ ਗੁਰੂ ਘਰ ਵਿੱਚ ਭਾਂਡੇ ਮਾਂਜਣ ਵਾਲੇ ਤਖਤਾਂ ਤੇ ਬੈਠੇ, ਇਸ ਗੁਰੂ ਘਰ ਦੇ ਵਿੱਚ ਸੰਗਤਾਂ ਨੂੰ ਪੱਖਾ ਝੱਲਣ ਵਾਲਿਆਂ ਨੂੰ ਨਵਾਬੀਆਂ ਵੀ ਮਿਲੀਆਂ। ਇਹ ਗੁਰੂ ਦੀ ਸੇਵਾ ਦੀਆਂ ਬਖਸ਼ਿਸ਼ਾਂ ਹਨ। ਮਹਾਰਾਜ ਜੀ ਦੀ ਬਾਣੀ ਦਾ ਪਾਵਨ ਫਰਮਾਨ ਹੈ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਦਰਸ਼ਨ ਪਾਈਐ। ਸਾਧ ਸੰਗਤ, ਜਿਹੜਾ ਜੀਵ ਦੁਨੀਆ ਦੇ ਵਿੱਚ ਸੇਵਾ ਕਰਦਾ ਹੈ, ਉਸ ਨੂੰ ਹੀ ਪ੍ਰਮਾਤਮਾ ਦੇ ਦਰ ਵਿੱਚ ਸਾਧ ਸੰਗਤ ਜਗ੍ਹਾ ਮਿਲਦੀ ਹੈ। ਜਿਹੜਾ ਦੁਨੀਆ ਵਿੱਚ ਗੁਰੂ ਦੀ ਸੇਵਾ ਕਰਦਾ ਹੈ। ਮੁਰਦਾ ਹੋਏ ਮੁਰੀਦ ਨ ਗੱਲੀ ਹੋਵਣਾ। ਸਾਧ ਸੰਗਤ, ਸਿੱਖ ਨੇ ਮੁਰਦੇ ਦੇ ਵਾਂਗ ਗੁਰੂ ਦੀ ਸੇਵਾ ਕਰਨੀ ਹੈ, ਗੁਰੂ ਦੀ ਚਾਕਰੀ ਕਰਨੀ ਹੈ। ਜਿਹੜਾ ਆਪਾ ਭਾਵ ਮਿਟਾ ਕੇ ਗੁਰੂ ਦੀ ਸੇਵਾ ਕਰਦਾ ਹੈ, ਸਾਧ ਸੰਗਤ, ਗੁਰੂ ਸਾਹਿਬ ਉਹਦੀਆਂ ਝੋਲੀਆਂ ਭਰ ਦਿੰਦੇ ਹਨ। ਪਾਤਸ਼ਾਹ ਫਰਮਾਉਂਦੇ ਹਨ, ਨਿਹਕਪਟ ਸੇਵਾ ਕੀਜੈ ਮਨ ਹਰ ਕੇਰੀ, ਮਨ ਮੇਰੇ ਤਾਂ ਸਰਬ ਸੁਖ ਪਾਈਐ। ਸਾਧ ਸੰਗਤ, ਜਿਹੜਾ ਆਪਾ ਭਾਵ ਮਿਟਾ ਕੇ ਮਨ ਵੇਚੇ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਰਜ ਰਾਸ। ਜਿਹੜਾ ਆਪਾ ਭਾਵ ਮਿਟਾ ਕੇ ਗੁਰੂ ਦੀ ਸੇਵਾ ਕਰਦਾ ਹੈ, ਪਾਤਸ਼ਾਹ ਉਸ ਸਿੱਖ ਨੂੰ ਬਹੁਤ ਬਖਸ਼ਿਸ਼ਾਂ ਦਿੰਦੇ ਹਨ। ਇਸ ਘਰ ਦੇ ਵਿੱਚ ਜਿੰਨਾ ਵੀ ਕੋਈ ਨਿਮਰਤਾ ਨਾਲ ਆਉਂਦਾ ਹੈ, ਸਾਧ ਸੰਗਤ, ਸੇਵਾ ਸਾਨੂੰ ਨਿਮਰਤਾ ਵੀ ਬਖਸ਼ਦੀ ਹੈ। ਸੇਵਾ ਦੇ ਵਿੱਚੋਂ ਸਾਨੂੰ ਨਿਮਰਤਾ ਮਿਲਦੀ ਹੈ, ਸੰਤੋਖ ਮਿਲਦਾ ਹੈ, ਦਇਆ ਮਿਲਦੀ ਹੈ। ਇਹ ਮਹਾਨ ਗੁਣ ਸਾਨੂੰ ਸੇਵਾ ਵਿੱਚੋਂ ਮਿਲਦੇ ਹਨ। ਪਾਤਸ਼ਾਹ ਦਾ ਬੜਾ ਨਿਰਾਲਾ ਸਿਧਾਂਤ ਹੈ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨਾਂ ਦੇ ਲਈ ਕਰਤਾਰਪੁਰ ਦੀ ਧਰਤੀ ਤੇ ਆਉਂਦੇ ਹਨ। ਪਾਤਸ਼ਾਹ ਦੇ ਦੀਦਾਰ ਕਰਦੇ ਹਨ, ਮਹਾਰਾਜ ਦੇ ਦਰਸ਼ਨ ਕਰਦੇ ਹਨ ਤੇ ਗੁਰੂ ਨਾਨਕ ਪਾਤਸ਼ਾਹ ਦੀ ਐਸੀ ਬਖਸ਼ਿਸ਼ ਹੁੰਦੀ ਹੈ, ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਬਣ ਜਾਂਦੇ ਹਨ।
ਇਸੇ ਤਰ੍ਹਾਂ ਹੀ ਸਾਧ ਸੰਗਤ, ਕਰਤਾਰਪੁਰ ਵਿੱਚ ਭਾਈ ਲਹਿਣਾ ਜੀ ਆਉਂਦੇ ਹਨ। ਗੁਰੂ ਨਾਨਕ ਦੇਵ ਮਹਾਰਾਜ ਖੇਤਾਂ ਦੇ ਵਿੱਚੋਂ ਨਦੀਨ ਕੱਢ ਰਹੇ ਸਨ, ਪਾਤਸ਼ਾਹ ਖੇਤਾਂ ਵਿੱਚ ਕਿਰਤ ਕਰ ਰਹੇ ਸਨ। ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਲ ਆਉਂਦੇ ਹਨ ਤੇ ਆਣ ਕਰਕੇ ਨਾਨਕ ਪਾਤਸ਼ਾਹ ਜੀ ਦੇ ਨਾਲ ਹੀ ਸੇਵਾ ਕਰਨ ਲੱਗ ਜਾਂਦੇ ਹਨ। ਸਾਧ ਸੰਗਤ, ਇਸੇ ਤਰ੍ਹਾਂ ਸੇਵਾ ਵਿੱਚ ਮਸਤ ਰਹਿੰਦੇ ਹਨ। ਗੁਰੂ ਨਾਨਕ ਦੇਵ ਮਹਾਰਾਜ ਉਸ ਨਦੀਨ ਦੀ ਪੰਡ ਨੂੰ ਭਾਈ ਲਹਿਣਾ ਜੀ ਦੇ ਸੀਸ ਉੱਪਰ ਰੱਖ ਦਿੰਦੇ ਹਨ ਤੇ ਜਦ ਗੁਰੂ ਨਾਨਕ ਮਹਾਰਾਜ ਘਰੇ ਜਾਂਦੇ ਹਨ ਤਾਂ ਉਹ ਪੰਡ ਜੀ ਮੱਝਾਂ ਦੇ ਅੱਗੇ ਰੱਖਦੇ ਹਨ। ਤਾਂ ਮਾਤਾ ਸੁਲੱਖਣੀ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਆਪ ਜੀ ਕੋਈ ਵੀ ਘਰੇ ਆ ਜਾਂਦਾ ਹੈ, ਆਪ ਉਹਨੂੰ ਕੰਮ ਨਾਲ ਧੰਦਿਆਂ ਨਾਲ ਜੋੜ ਦਿੰਦੇ ਹੋ। ਇਹਨਾਂ ਦੀ ਕਿੰਨੀ ਸੁੰਦਰ ਪੁਸ਼ਾਕ ਹੈ, ਤੁਸੀਂ ਇਹਨਾਂ ਦੇ ਸਿਰ ਉੱਪਰ ਇਹ ਘਾਹ ਦੀ ਪੰਡ ਰੱਖ ਕੇ ਇਹਨਾਂ ਦੇ ਬਸਤਰ ਵੀ ਤੁਸੀਂ ਗੰਦੇ ਕਰ ਦਿੱਤੇ ਹਨ, ਚਿੱਕੜ ਦੇ ਛਿੱਟੇ ਪੈ ਗਏ ਹਨ। ਤਾਂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਇਹਨਾਂ ਦੀ ਪੁਸ਼ਾਕ ਉੱਪਰ ਪਏ ਹੋਏ ਇਹ ਚਿੱਕੜ ਦੇ ਛਿੱਟੇ ਨਹੀਂ ਹਨ, ਇਹ ਕੇਸਰ ਹੈ ਤੇ ਇਹਨਾਂ ਦੇ ਸੀਸ ਉੱਪਰ ਜਿਹੜੀ ਪੰਡ ਹੈ, ਇਹ ਕੋਈ ਆਮ ਦੁਨਿਆਵੀ ਪੰਡ ਨਹੀਂ, ਇਹ ਦੀਨ ਦੁਨੀਆ ਦਾ ਛਤਰ ਹੈ। ਸਾਧ ਸੰਗਤ, ਇਸੇ ਤਰ੍ਹਾਂ ਜਿਹੜਾ ਗੁਰੂ ਘਰ ਵਿੱਚ ਸੇਵਾ ਕਰਦਾ ਹੈ, ਮਹਾਰਾਜ ਉਹਨੂੰ ਦੀਨ ਦੁਨੀਆ ਦਾ ਛਤਰ ਬਖਸ਼ ਦਿੰਦੇ ਹਨ। ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਦੀ ਬੇਅੰਤ ਸੇਵਾ ਕੀਤੀ, ਪਾਤਸ਼ਾਹ ਜੀ ਦਾ ਹਰ ਹੁਕਮ ਸੱਤ ਕਰਕੇ ਮੰਨਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਜਦ ਚਿੱਕੜ ਦੇ ਵਿੱਚੋਂ ਲੋਟਾ ਕੱਢਣ ਲਈ ਕਿਹਾ ਤਾਂ ਭਾਈ ਲਹਿਣਾ ਜੀ ਨੇ ਉਹ ਵੀ ਆਗਿਆ ਸੱਤ ਕਰਕੇ ਮੰਨੀ। ਜੋ ਵੀ ਆਗਿਆ ਗੁਰੂ ਨਾਨਕ ਮਹਾਰਾਜ ਆਖਦੇ ਰਹੇ, ਭਾਈ ਲਹਿਣਾ ਜੀ ਸੱਤ ਕਰਕੇ ਮੰਨਦੇ ਰਹੇ। ਤੇ ਇੱਕ ਦਿਨ ਉਹ ਵੀ ਆਇਆ ਜਿਸ ਦਿਨ ਗੁਰੂ ਨਾਨਕ ਦੇਵ ਮਹਾਰਾਜ ਨੇ ਭਾਈ ਲਹਿਣੇ ਤੋਂ ਅੰਗਦ ਬਣਾ ਕੇ ਦੀਨ ਦੁਨੀਆ ਦਾ ਛਤਰ ਉਹਨਾਂ ਨੂੰ ਬਖਸ਼ ਦਿੱਤਾ। ਇਹ ਗੁਰੂ ਦੀ ਸੇਵਾ ਦੀ ਵਡਿਆਈ ਹੈ। ਸਾਧ ਸੰਗਤ, ਇੱਕ ਦੇ ਹਨ, ਹਰ ਕੇ ਖਿਦਮਤ ਕਰਦ ਓ ਮਖਦੂਮ ਸ਼ਦ, ਹਰ ਕੇ ਖੁਦ ਰਾ ਦੀਦ ਓ ਮਹਿਰੂਮ ਸ਼ਦ। ਇਸ ਦਰਬਾਰ ਦੇ ਵਿੱਚ, ਇਸ ਗੁਰੂ ਘਰ ਵਿੱਚ ਜਿਹੜਾ ਜਿੰਨਾ ਨੀਵਾਂ ਹੁੰਦਾ ਹੈ, ਉਹ ਓਨਾ ਹੀ ਉੱਚਾ ਹੋ ਜਾਂਦਾ ਹੈ। ਉਹਦਾ ਕਰੈਕਟਰ, ਉਹਦਾ ਜੀਵਨ ਓਨਾ ਉੱਚਾ ਸੁੱਚਾ ਹੋ ਜਾਂਦਾ ਹੈ। ਇਹ ਗੁਰੂ ਘਰ ਦੀਆਂ ਬਖਸ਼ਿਸ਼ਾਂ ਹਨ। ਜਿਹੜਾ ਨੀਵਾਂ ਹੋ ਕੇ ਆਉਂਦਾ ਹੈ ਗੁਰੂ ਘਰ ਦੇ ਵਿੱਚ, ਉਹਨੂੰ ਪ੍ਰਸ਼ਾਦਾ ਮਿਲਦਾ ਹੈ, ਉਹਨੂੰ ਦੇਗ ਮਿਲਦੀ ਹੈ, ਆਦਰ ਮਿਲਦਾ ਹੈ, ਸਤਿਕਾਰ ਮਿਲਦਾ ਹੈ। ਤੇ ਇਹ ਵੀ ਸੱਚ ਹੈ, ਜਿਹੜਾ ਗੁਰੂ ਘਰ ਦੇ ਨਾਲ ਮੱਥਾ ਲਾਉਂਦਾ ਹੈ, ਉਹਦੀਆਂ ਕੁੱਲਾਂ ਦਾ ਵੀ ਨਾਸ਼ ਹੋ ਜਾਂਦਾ ਹੈ। ਇਹ ਗੁਰੂ ਘਰ ਹੈ, ਇੱਥੇ ਬਹੁਤ ਬਖਸ਼ਿਸ਼ਾਂ ਮਿਲਦੀਆਂ ਹਨ। ਤੇ ਪਾਤਸ਼ਾਹ ਫਰਮਾਉਂਦੇ ਹਨ, ਇਹ ਗੁਰੂ ਘਰ ਦੇ ਵਿੱਚ ਕੇਵਲ ਲੰਗਰ ਹੀ ਨਹੀਂ, ਗੁਰਬਾਣੀ ਦਾ ਲੰਗਰ ਵੀ ਚੱਲਦਾ ਹੈ। ਲੰਗਰ ਚੱਲੇ ਗੁਰ ਸ਼ਬਦ ਹਰ, ਤੋਟ ਨਾ ਆਵੀ ਖੱਟੀਐ। ਇੱਥੇ ਗੁਰੂ ਦੇ ਸ਼ਬਦ ਦਾ ਲੰਗਰ ਵੀ ਚੱਲਦਾ ਹੈ। ਜਿਹੜਾ ਵੀ ਗੁਰੂ ਘਰ ਵਿੱਚ ਆਉਂਦਾ ਹੈ, ਪਾਤਸ਼ਾਹ ਉਹਨੂੰ ਸ਼ਬਦ ਦੇ ਨਾਲ ਸਾਧ ਸੰਗਤ ਆਪਣੇ ਚਰਨਾਂ ਨਾਲ ਜੋੜ ਲੈਂਦੇ ਹਨ।
ਸਾਧ ਸੰਗਤ, ਇੱਥੇ ਜਿਹੜਾ ਵੀ ਜੀਵ ਗੁਰੂ ਘਰ ਵਿੱਚ ਆਉਂਦਾ ਹੈ, ਮਹਾਰਾਜ ਉਹਦੇ ਕੀਤੇ ਹੋਏ ਪਾਪਾਂ ਨੂੰ, ਕੀਤੇ ਹੋਏ ਜਿਹੜੇ ਕਰਮ ਹਨ, ਮਾੜੇ ਕਰਮ ਹਨ, ਮਹਾਰਾਜ ਉਹਨਾਂ ਨੂੰ ਵੀ ਮੇਟ ਦਿੰਦੇ ਹਨ, ਉਹਨਾਂ ਜੀਵਾਂ ਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲੈਂਦੇ ਹਨ। ਪਾਤਸ਼ਾਹ ਫਰਮਾਉਂਦੇ ਹਨ, ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ। ਜਿਹੜਾ ਸਾਧ ਸੰਗਤ ਗੁਰੂ ਦੀ ਸੇਵਾ ਕਰਦਾ ਹੈ, ਉਹ ਸਾਧ ਸੰਗਤ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਉਹ ਗੁਰੂ ਦਾ ਸਿਮਰਨ ਕਰਦਾ ਹੈ। ਸਾਧ ਸੰਗਤ, ਸੇਵਾ ਦੇ ਨਾਲ ਮਨੁੱਖ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸ ਜਾਂਦਾ ਹੈ। ਪਾਤਸ਼ਾਹ ਬਖਸ਼ਿਸ਼ਾਂ ਕਰ ਦਿੰਦੇ ਹਨ। ਉਹਨੀ ਮੰਦੇ ਪੈਰ ਨਾ ਰੱਖਣ ਕਰ ਸੁਕ੍ਰਿਤ ਧਰਮ ਕਮਾਇਆ। ਸਾਧ ਸੰਗਤ, ਜਿਹੜਾ ਗੁਰੂ ਦੀ ਸੇਵਾ ਨਾਲ ਜੁੜਦਾ ਹੈ, ਇਹ ਵੀ ਸੱਚ ਹੈ, ਉਹ ਜੀਵ ਕਦੇ ਗਲਤ ਕੰਮਾਂ ਵਿੱਚ ਨਹੀਂ ਪੈਂਦਾ, ਉਹ ਕਦੇ ਮੰਦੇ ਕੰਮਾਂ ਵਿੱਚ ਨਹੀਂ ਪੈਂਦਾ। ਉਹਦਾ ਜੀਵਨ ਇੰਨਾ ਉੱਚਾ ਹੋ ਜਾਂਦਾ ਹੈ, ਇੰਨਾ ਵਧੀਆ ਕਰੈਕਟਰ ਹੋ ਜਾਂਦਾ ਹੈ। ਤੇ ਸਾਧ ਸੰਗਤ, ਪਾਤਸ਼ਾਹ ਫਰਮਾਉਂਦੇ ਹਨ, ਉਹਨੇ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ। ਸਾਧ ਸੰਗਤ, ਉਹਦੇ ਹਿਰਦੇ ਦੇ ਵਿੱਚ ਸੰਤੋਖ ਵੀ ਆ ਜਾਂਦਾ ਹੈ, ਉਹ ਦੁਨੀਆ ਦੇ ਬੰਧਨਾਂ ਨੂੰ ਤੋੜ ਦਿੰਦਾ ਹੈ। ਵਡਿਆਈ ਵੱਡਾ ਪਾਇਆ। ਜਿਹਦੇ ਉੱਪਰ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਉਹੀ ਗੁਰੂ ਦੀ ਸੇਵਾ ਨਾਲ ਜੁੜਦਾ ਹੈ, ਉਹੀ ਜੀਵ ਗੁਰੂ ਦੀ ਸੇਵਾ ਕਰਦਾ ਹੈ ਤੇ ਸਾਧ ਸੰਗਤ, ਪਰਮਾਤਮਾ ਵੀ ਉਸ ਜੀਵ ਨੂੰ ਆਪਣੀ ਦਰਗਾਹ ਦੇ ਵਿੱਚ ਵਡਿਆਈ ਬਖਸ਼ਦਾ ਹੈ, ਆਦਰ ਬਖਸ਼ਦਾ ਹੈ, ਸਤਿਕਾਰ ਬਖਸ਼ਦਾ ਹੈ। ਸਾਧ ਸੰਗਤ ਦੇ ਗੁਰੂ ਘਰ ਦੀਆਂ ਸੇਵਾ ਦੀਆਂ ਬਖਸ਼ਿਸ਼ਾਂ ਹਨ। ਸਿੱਖ ਧਰਮ ਦੇ ਵਿੱਚ ਇੱਕ ਨਵਾਬ ਹੋਏ ਹਨ, ਜਿਨ੍ਹਾਂ ਨੂੰ ਅਸੀਂ ਬੜੇ ਸਤਿਕਾਰ ਦੇ ਨਾਲ ਨਵਾਬ ਕਪੂਰ ਸਿੰਘ ਆਖਦੇ ਹਾਂ। ਸਾਧ ਸੰਗਤ, ਗੁਰੂ ਘਰ ਦੀ ਸੇਵਾ ਵਿੱਚ ਮਹਾਰਾਜ ਦੀਆਂ ਬਖਸ਼ਿਸ਼ਾਂ ਹਨ, ਇਥੋਂ ਰਾਜ ਭਾਗ ਵੀ ਮਿਲਦੇ ਹਨ। ਜਿਹੜਾ ਗੁਰੂ ਦੀ ਸੇਵਾ ਕਰਦਾ ਹੈ ਨੀਵਾਂ ਹੋ ਕੇ, ਉਹਨੂੰ ਨਵਾਬੀਆਂ ਵੀ ਮਿਲਦੀਆਂ ਹਨ। ਜਦ ਸਿੱਖਾਂ ਉੱਪਰ ਬਹੁਤ ਜ਼ੁਲਮ ਹੋ ਰਹੇ ਸਨ, ਜਿਸ ਨੂੰ ਸਿੱਖ ਇਤਿਹਾਸ ਨੇ ਵਿਖੜਾ ਸਮਾਂ ਵੀ ਲਿਖਿਆ ਹੈ, ਉਸ ਸਮੇਂ ਸਿੱਖਾਂ ਉੱਪਰ ਬੜੇ ਜ਼ੁਲਮ ਹੋਏ, ਪਰ ਸਿੱਖ ਸਾਧ ਸੰਗਤ, ਸਿੱਖਾਂ ਦਾ ਜਿਹੜਾ ਧਰਮ ਸੀ, ਜਿਹੜਾ ਸੰਤੋਖ ਸੀ, ਦੁਨੀਆ ਦੀ ਹਕੂਮਤ ਵੀ ਉਸ ਨੂੰ ਮਿਟਾ ਨਾ ਸਕੀ। ਤਾਂ ਜ਼ਕਰੀਆ ਖਾਨ ਇਹ ਸਲਾਹ ਕਰਨ ਲੱਗਾ, ਕਿਉਂ ਨਾ ਹੁਣ ਇਹਨਾਂ ਸਿੱਖਾਂ ਦੇ ਨਾਲ ਨੇੜਤਾ ਬਣਾਈ ਜਾਏ। ਉਸ ਸਮੇਂ ਸਾਧ ਸੰਗਤ ਇੱਕ ਨਵਾਬੀ, ਕੁਝ ਜਗੀਰ ਸਿੱਖਾਂ ਨੂੰ ਭੇਜੀ ਜਾਂਦੀ ਹੈ। ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਖਾਲਸਾ ਪੰਥ ਇਕੱਤਰ ਹੋਇਆ ਸੀ। ਉਸ ਸਮੇਂ ਸਾਧ ਸੰਗਤ ਇੱਕ ਸਿੱਖ ਨੂੰ ਭੇਜਿਆ ਜਾਂਦਾ ਹੈ। ਉਹ ਸਿੱਖ ਨਵਾਬੀ ਲੈ ਕੇ ਸਿੱਖਾਂ ਕੋਲ ਆਉਂਦਾ ਹੈ, ਗੁਰੂ ਪੰਥ ਕੋਲ ਆਉਂਦਾ ਹੈ। ਤਾਂ ਸਾਧ ਸੰਗਤ ਜਦ ਨਵਾਬੀ ਅੱਗੇ ਪੇਸ਼ ਕਰਦਾ ਹੈ, ਨਵਾਬੀ ਬਾਰੇ ਦੱਸਦਾ ਹੈ ਕਿ ਹਕੂਮਤ ਨੇ ਤੁਹਾਨੂੰ ਆਪਣੇ ਨੇੜੇ ਕਰਨ ਲਈ ਇਹ ਨਵਾਬੀ ਭੇਜੀ ਹੈ।
ਤੇ ਸਾਧ ਸੰਗਤ, ਸਿੱਖ ਮਨਾ ਕਰ ਦਿੰਦੇ ਹਨ। ਸਿੱਖ ਆਖਦੇ ਹਨ, ਸਾਨੂੰ ਦੁਨਿਆਵੀ ਨਵਾਬੀ ਦੀ, ਦੁਨਿਆਵੀ ਰਾਜ ਭਾਗ ਦੀ ਕੋਈ ਲੋੜ ਨਹੀਂ ਹੈ, ਸਾਨੂੰ ਰਾਜ ਭਾਗ ਗੁਰੂ ਬਖਸ਼ ਗਿਆ ਹੈ। ਤੇ ਸਾਧ ਸੰਗਤ, ਸਿੱਖ ਮਨਾ ਕਰ ਦਿੰਦੇ ਹਨ। ਫਿਰ ਭਾਈ ਦਰਬਾਰਾ ਸਿੰਘ ਨੂੰ ਵੀ ਕਿਹਾ ਜਾਂਦਾ ਹੈ, ਉਹ ਵੀ ਮਨਾ ਕਰ ਦਿੰਦੇ ਹਨ। ਇੱਥੋਂ ਤੱਕ ਸਾਧ ਸੰਗਤ, ਜਿੰਨੇ ਵੀ ਉਸ ਸਮੇਂ ਸਿੱਖ ਸਰਦਾਰ ਇਕੱਤਰ ਹੋਏ ਸਨ, ਸਭ ਨੇ ਨਵਾਬੀ ਲੈਣ ਤੋਂ ਇਨਕਾਰ ਕਰ ਦਿੱਤਾ। ਤਾਂ ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਉਸ ਸਮੇਂ ਆਉਂਦਾ ਹੈ, ਟਹਿਲ ਮਹਿਲ ਤਾ ਕੋ ਮਿਲੈ ਜਹ ਕੋ ਸਾਧ ਕਿਰਪਾ। ਗੁਰੂ ਕਾ ਪੰਥ ਉਸ ਹੁਕਮ ਨੂੰ ਗੁਰੂ ਦਾ ਹੁਕਮ ਮੰਨਦਾ ਹੈ। ਗੁਰੂ ਦਾ ਹੁਕਮ ਮੰਨ ਕਰਕੇ ਉਸ ਨਵਾਬੀ ਦਾ ਫੈਸਲਾ ਸਵੀਕਾਰ ਕਰ ਲੈਂਦਾ ਹੈ। ਤਾਂ ਸਾਧ ਸੰਗਤ, ਉਸ ਸਮੇਂ ਉਹ ਨਵਾਬੀ ਦਿੱਤੀ ਜਾਂਦੀ ਹੈ ਜਿਹੜਾ ਉਸ ਸਮੇਂ ਸਿੱਖ ਸੰਗਤਾਂ ਨੂੰ ਪੱਖਾ ਝੱਲ ਰਿਹਾ ਸੀ, ਕਪੂਰ ਸਿੰਘ, ਜਿਹੜਾ ਸਾਧ ਸੰਗਤ ਜਿਹਨੂੰ ਸਿੱਖ ਧਰਮ ਦੇ ਵਿੱਚ ਸਰਦਾਰ ਨਵਾਬ ਕਪੂਰ ਸਿੰਘ ਦੇ ਨਾਮ ਦੇ ਨਾਲ ਸਤਿਕਾਰਿਆ ਜਾਂਦਾ ਹੈ। ਜਿੱਥੇ ਸਾਧ ਸੰਗਤ ਗੁਰੂ ਦੀ ਸੇਵਾ ਕਰ ਰਿਹਾ ਸੀ, ਉੱਥੇ ਜੰਗ ਦੇ ਮੈਦਾਨ ਵਿੱਚ ਤੇਗ ਵੀ ਵਾਹ ਕੇ ਆਇਆ ਸੀ। ਵੇਖੋ ਕਿੰਨੀ ਵਡਿਆਈ ਹੈ ਸੇਵਾ ਵਿੱਚ। ਤੇ ਸਿੱਖਾਂ ਨੇ ਸਾਧ ਸੰਗਤ ਉਹ ਨਵਾਬੀ ਨਵਾਬ ਕਪੂਰ ਸਿੰਘ ਨੂੰ ਦੇ ਦਿੱਤੀ। ਤਾਂ ਨਵਾਬ ਕਪੂਰ ਸਿੰਘ ਨੇ ਨਵਾਬੀ ਲੈਣ ਤੋਂ ਇਨਕਾਰ ਕੀਤਾ। ਉਹਨਾਂ ਨੇ ਸ਼ਰਤਾਂ ਰੱਖੀਆਂ ਕਿ ਮੈਂ ਗੁਰੂ ਪੰਥ ਦਾ ਇਹ ਹੁਕਮ ਮੰਨਦਾ ਹੋਇਆ ਨਵਾਬੀ ਲੈ ਲੈਂਦਾ ਹਾਂ, ਪਰ ਮੇਰੀਆਂ ਸ਼ਰਤਾਂ ਹਨ, ਮੇਰੇ ਤੋਂ ਕਦੇ ਵੀ ਗੁਰੂ ਘਰ ਦੀ ਸੇਵਾ ਨਾ ਖੋਹੀ ਜਾਵੇ। ਘੋੜਿਆਂ ਦੀ ਲਿੱਦ ਚੁੱਕਣੀ, ਇਹ ਜਿਹੜੀ ਮਹਾਨ ਸੇਵਾ ਮੈਨੂੰ ਮਿਲੀ ਹੈ, ਇਹ ਸੇਵਾ ਨਾ ਖੋਹੀ ਜਾਵੇ ਤੇ ਜਿਹੜੀ ਨਵਾਬੀ ਹੈ, ਇਹ ਵੀ ਪੰਜ ਪਿਆਰਿਆਂ ਦੇ ਚਰਨਾਂ ਨੂੰ ਛੁਹਾ ਕੇ ਦਿੱਤੀ ਜਾਏ। ਇਹ ਮੈਂ ਕੋਈ ਆਪਦੇ ਗੁਣਾਂ ਨਾਲ ਨਹੀਂ ਲਈ, ਇਹ ਗੁਰੂ ਪੰਥ ਦੀ ਦਾਤ ਹੈ। ਸਾਧ ਸੰਗਤ, ਵੇਖੋ ਕਿੰਨਾ ਵੱਡਾ ਜੀਵਨ ਸੀ ਉਸ ਸਮੇਂ ਸਿੱਖਾਂ ਦਾ, ਤੇ ਅੱਜ ਦਾ ਸਮਾਂ ਹੈ, ਅਸੀਂ ਰਾਜ ਭਾਗ ਦੀ ਭੁੱਖ ਖਾਤਰ, ਚੌਧਰਾਂ ਦੇ ਖਾਤਰ ਅਸੀਂ ਗੁਰੂ ਨੂੰ ਹੀ ਪਿੱਠ ਦੇ ਦਿੰਦੇ ਹਾਂ। ਸਾਧ ਸੰਗਤ, ਸਾਡਾ ਜੀਵਨ ਸੇਵਾ ਵਾਲਾ ਹੈ। ਜਿਹੜਾ ਗੁਰੂ ਦੀ ਨੀਵਾਂ ਹੋ ਕੇ ਗੁਰੂ ਦੀ ਸੇਵਾ ਕਰਦਾ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਸਾਧ ਸੰਗਤ, ਮੁਰਦਾ ਹੋ ਕੇ ਮੁਰੀਦ ਬਣ ਕੇ ਗੁਰੂ ਦਾ ਸੇਵਾ ਕਰਦਾ ਹੈ, ਸਾਧ ਸੰਗਤ, ਮਹਾਰਾਜ ਉਸ ਨੂੰ ਬਖਸ਼ਿਸ਼ਾਂ ਦੇ ਦਿੰਦੇ ਹਨ। ਤੇ ਪਾਤਸ਼ਾਹ ਇਹ ਵੀ ਫਰਮਾਉਂਦੇ ਹਨ ਕਿ ਜਿਹੜੀ ਸੇਵਾ ਹੈ ਨਾ, ਉਹ ਸੇਵਾ ਕੇਵਲ ਦੁਨੀਆ ਨੂੰ ਦਿਖਾਉਣ ਲਈ ਨਹੀਂ ਕਰਨੀ। ਸੇਵਾ ਕੇਵਲ ਆਪਾ ਭਾਵ ਦਿਖਾਉਣ ਲਈ ਨਹੀਂ ਕਰਨੀ, ਸੇਵਾ ਆਪਾ ਭਾਵ ਹਉਮੈ ਨੂੰ ਮਿਟਾ ਕੇ ਕਰਨੀ ਹੈ। ਤੇ ਸਾਧ ਸੰਗਤ, ਮਹਾਰਾਜ ਫਰਮਾਉਂਦੇ ਹਨ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੇ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਰਜ ਰਾਸ। ਸਾਧ ਸੰਗਤ, ਜਿਹੜਾ ਆਪਾ ਭਾਵ ਮਿਟਾ ਕੇ ਸੇਵਾ ਕਰਦਾ ਹੈ, ਪਾਤਸ਼ਾਹ ਉਹਨੂੰ ਬਖਸ਼ਿਸ਼ਾਂ ਦਿੰਦੇ ਹਨ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਨਿਸ਼ਕਾਮ ਹੋ ਕੇ ਸੇਵਾ ਕਰਦਾ ਹੈ, ਪਰਮਾਤਮਾ ਦੀਆਂ ਉਸ ਨੂੰ ਬਖਸ਼ਿਸ਼ਾਂ ਮਿਲ ਜਾਂਦੀਆਂ ਹਨ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ, ਜਿਨ੍ਹਾਂ ਨੇ ਬੇਅੰਤ ਸਮਾਂ ਸਾਧ ਸੰਗਤ, ਰਾਵੀ ਦਰਿਆ ਤੋਂ ਗਾਗਰ ਲਿਆਣ ਕੇ ਪਾਣੀ ਢੋਣ ਦੀ ਸੇਵਾ ਕੀਤੀ ਤੇ ਸਾਧ ਸੰਗਤ, ਉਹਨਾਂ ਦੀ ਸੇਵਾ ਦਾ ਫਲ ਸੀ ਬੇਅੰਤ ਸੇਵਾ। ਸਮਾਂ ਬਜ਼ੁਰਗ ਉਮਰ ਦੇ ਵਿੱਚ ਵੀ, ਬਿਰਧ ਉਮਰ ਦੇ ਵਿੱਚ ਵੀ ਮਹਾਰਾਜ ਨੇ ਬੇਅੰਤ ਸੇਵਾ ਨਿਭਾਈ ਤੇ ਪਾਤਸ਼ਾਹ ਦੀਆਂ ਐਸੀਆਂ ਬਖਸ਼ਿਸ਼ਾਂ ਹੋਈਆਂ, ਗੁਰਗੱਦੀ ਦੀ ਦਾਤ ਵੀ ਗੁਰੂ ਅਮਰਦਾਸ ਮਹਾਰਾਜ ਨੂੰ ਮਿਲੀ। ਇਹ ਗੁਰੂ ਦੀ ਸੇਵਾ ਵਿੱਚੋਂ ਬਖਸ਼ਿਸ਼ਾਂ ਹੁੰਦੀਆਂ ਹਨ। ਤੇ ਸਾਧ ਸੰਗਤ, ਸੇਵਾ ਜੇ ਕਰਨੀ ਹੈ ਨਾ, ਸੇਵਾ ਆਪਾ ਭਾਵ ਮਿਟਾ ਕੇ ਹੀ ਕਰਨੀ ਚਾਹੀਦੀ ਹੈ। ਸਾਧ ਸੰਗਤ, ਗੁਰੂ ਦੀ ਸੇਵਾ ਜਦ ਅਸੀਂ ਨਿਸ਼ਕਾਮ ਹੋ ਕੇ ਕਰਾਂਗੇ, ਨੀਵੇਂ ਹੋ ਕੇ ਕਰਾਂਗੇ, ਤਾਂ ਸਾਨੂੰ ਮਹਾਰਾਜ ਬਖਸ਼ਿਸ਼ਾਂ ਕਰਨਗੇ, ਗੁਰਬਾਣੀ ਦੀ ਸਾਨੂੰ ਦਾਤ ਬਖਸ਼ਣ। ਸਾਧ ਸੰਗਤ, ਮਹਾਰਾਜ ਫਰਮਾਉਂਦੇ ਹਨ ਕਿ ਜਿਹੜਾ ਜੀਵ ਪਰਮਾਤਮਾ ਦੇ ਚਰਨਾਂ ਨਾਲ ਜੁੜਦਾ ਹੈ ਨਾ, ਗੁਰੂ ਕੇ ਸਿੱਖਾਂ ਦੀ ਸੇਵਾ ਕਰਦਾ ਹੈ, ਸੇਵਾ ਭਾਵਨਾ ਕਰਦਾ ਹੈ, ਸਾਧ ਸੰਗਤ, ਉਹੀ ਸਿੱਖ ਗੁਰੂ ਨੂੰ ਪਿਆਰਾ ਲੱਗਦਾ ਹੈ। ਧੰਨ ਧੰਨ ਭਾਈ ਇੱਕ ਸਿੱਖ ਹੋਏ ਹਨ ਭਾਈ ਤਾਰੂ ਸਿੰਘ ਜੀ, ਜਿਹੜੇ ਕਿ ਉਸ ਸਮੇਂ ਸਿੱਖ ਜਦ ਜੰਗਲਾਂ ਵਿੱਚ ਰਹਿੰਦੇ ਸਨ ਤਾਂ ਭਾਈ ਸਾਹਿਬ ਜੀ ਘਰੋਂ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਲੈ ਜਾਂਦੇ, ਉਹਨਾਂ ਸਿੱਖਾਂ ਨੂੰ ਛਕਾਉਂਦੇ, ਬੇਅੰਤ ਸੇਵਾ ਕਰਦੇ। ਤਾਂ ਸਿੱਖਾਂ ਨੇ ਉਸ ਸਮੇਂ ਭਾਈ ਸਾਹਿਬ ਨੇ ਅਸੀਸ ਦਿੱਤੀ ਕਿ ਤੁਹਾਡੀ ਸਿੱਖੀ ਕੇਸਾਂ ਸਾਸਾਂ ਸੰਗ ਨਿਭੇਗੀ। ਸਾਧ ਸੰਗਤ, ਗੁਰੂ ਦੀ ਸੇਵਾ ਦੀਆਂ ਬਖਸ਼ਿਸ਼ਾਂ ਹਨ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਸੇਵਾ ਦੀ ਦਾਤ ਬਖਸ਼ਣ, ਗੁਰਬਾਣੀ ਦੀ ਦਾਤ ਬਖਸ਼ਣ, ਗੁਰਬਾਣੀ ਨਾਲ ਜੋੜਨ, ਤਾਂ ਹੀ ਸਾਡਾ ਜੀਵਨ ਇਹ ਸਫਲ ਹੋ ਸਕਦਾ ਹੈ। ਸਾਧ ਸੰਗਤ, ਇੱਕ ਸਿੱਖ ਹੋਇਆ ਹੈ ਭਾਈ ਮੰਝ ਜੀ, ਗੁਰੂ ਦਰਬਾਰ ਵਿੱਚ ਆਉਂਦਾ ਹੈ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਮੇਂ ਇਹ ਸਿੱਖ ਹੋਇਆ ਹੈ। ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਹੈ, ਗੁਰੂ ਦੀ ਸੰਗਤ ਵਿੱਚ ਬੈਠ ਜਾਂਦਾ ਹੈ। ਜਦ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖ ਦੀ ਲਾਲੀ ਨੂੰ ਦੇਖਦਾ ਹੈ ਤਾਂ ਪਾਤਸ਼ਾਹ ਜੀ ਦਾ ਮੁਰੀਦ ਬਣ ਜਾਂਦਾ ਹੈ। ਸਾਧ ਸੰਗਤ, ਭਾਈ ਮੰਝ ਮਹਾਰਾਜ ਕੋਲ ਜਾਂਦਾ ਹੈ, ਕਹਿਣ ਲੱਗਾ, ਪਾਤਸ਼ਾਹ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਮਹਾਰਾਜ ਕਹਿਣ ਲੱਗੇ, ਭਾਈ, ਤੈਨੂੰ ਸਿੱਖੀ ਬਖਸ਼ ਦਿੰਦੇ ਹਾਂ, ਪਰ ਸਿੱਖੀ ਉੱਤੇ ਕਦੇ ਸਿੱਖੀ ਨਹੀਂ ਟਿਕਦੀ, ਪਹਿਲਾਂ ਘਰ ਵਿੱਚ ਬਣੀਆਂ ਹੋਈਆਂ ਕਬਰਾਂ ਨੂੰ ਢਾਹ। ਸਾਧ ਸੰਗਤ, ਭਾਈ ਮੰਝ ਜੀ ਗੁਰੂ ਸਾਹਿਬ ਜੀ ਦੀ ਆਗਿਆ ਨੂੰ ਮੰਨਦਿਆਂ ਹੋਇਆਂ ਆਪਣੇ ਘਰ ਦੇ ਵਿੱਚੋਂ ਕਬਰ ਨੂੰ ਢਾਹ ਦਿੰਦੇ ਹਨ। ਸਾਧ ਸੰਗਤ, ਮਹਾਰਾਜ ਨੇ ਇਹ ਵੀ ਕਿਹਾ ਕਿ ਭਾਈ, ਤੂੰ ਸਿੱਖੀ ਨਾਲ ਜਦ ਜੁੜੇਗਾ ਤਾਂ ਤੇਰੇ ਉੱਪਰ ਬਹੁਤ ਦੁੱਖ ਵੀ ਆਉਣਗੇ।
ਤੇਰੇ ਘਰੋਂ ਤੈਨੂੰ ਤੇਰੇ ਘਰੋਂ ਵੀ ਕੱਢਿਆ ਜਾਏਗਾ, ਤੇਰੇ ਪਿੰਡ ਦੇ ਲੋਕ ਵੀ ਤੇਰੇ ਖਿਲਾਫ ਹੋਣਗੇ। ਪਰ ਭਾਈ ਮੰਝ ਜੀ ਕਹਿਣ ਲੱਗਾ, ਮਹਾਰਾਜ ਮੈਨੂੰ ਸਿੱਖੀ ਚਾਹੀਦੀ ਹੈ, ਮੇਰਾ ਭਾਵੇਂ ਸਾਰਾ ਕੁਝ ਗਵਾਚ ਜਾਵੇ ਪਰ ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਸਾਧ ਸੰਗਤ ਭਾਈ ਮੰਝ ਜੀ ਗੁਰੂ ਦਾ ਸਿੱਖ ਬਣ ਜਾਂਦਾ ਹੈ, ਗੁਰੂ ਦੀ ਸੇਵਾ ਕਰਦਾ ਹੈ ਤੇ ਸੇਵਾ ਨਿਭਾਉਂਦਾ ਹੈ। ਗੁਰੂ ਕੇ ਲੰਗਰ ਦੇ ਲਈ ਜੰਗਲਾਂ ਵਿੱਚੋਂ ਲੱਕੜਾਂ ਲਿਆਉਂਦੇ। ਹਰ ਰੋਜ਼ ਸਾਧ ਸੰਗਤ ਜੰਗਲ ਦੇ ਵਿੱਚੋਂ ਲੱਕੜਾਂ ਲਿਆਉਂਦਾ, ਉਸ ਲੱਕੜਾਂ ਦੇ ਨਾਲ ਸਾਧ ਸੰਗਤ ਗਰਮ ਜਲ ਦੇ ਨਾਲ ਸਿੱਖ ਇਸ਼ਨਾਨ ਕਰਦੇ, ਗੁਰੂ ਕਾ ਲੰਗਰ ਪੱਕਦਾ। ਇੱਥੋਂ ਤੱਕ ਭਾਈ ਮੰਝ ਜੀ ਗੁਰੂ ਕੇ ਲੰਗਰ ਵਿੱਚ ਵੀ ਬੇਅੰਤ ਸੇਵਾ ਨਿਭਾਉਂਦੇ, ਜੂਠੇ ਭਾਂਡੇ ਮਾਂਜਦੇ ਤੇ ਸਾਧ ਸੰਗਤ ਇਸੇ ਤਰ੍ਹਾਂ ਇੱਕ ਦਿਨ ਸੇਵਾ ਕਰਦੇ ਹਨ। ਲੱਕੜਾਂ ਲਿਆ ਰਹੇ ਸਨ, ਹਨੇਰ ਆਉਂਦਾ ਹੈ ਤੇ ਇੱਕ ਖੂਹ ਵਿੱਚ ਡਿੱਗ ਪੈਂਦੇ ਹਨ। ਪਾਤਸ਼ਾਹ ਜੀ ਅੱਗੇ ਅਰਦਾਸ ਕਰਨ ਲੱਗੇ, ਮਹਾਰਾਜ ਮੈਨੂੰ ਮੁਆਫ ਕਰਿਓ, ਅੱਜ ਮੈਂ ਤੁਹਾਡੇ ਲੰਗਰਾਂ ਦੇ ਲਈ ਲੱਕੜਾਂ ਨਹੀਂ ਲਿਆ ਸਕਿਆ। ਅੱਜ ਮੇਰੇ ਕਰਕੇ ਗੁਰੂ ਘਰ ਦੇ ਲੰਗਰ ਪੱਕਣ ਵਿੱਚ ਦੇਰੀ ਹੋ ਗਈ ਹੋਏਗੀ। ਮਹਾਰਾਜ ਅੱਗੇ ਅਰਦਾਸ ਕਰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਤਖਤ ਸਿੰਘਾਸਨ ਤੋਂ ਉੱਠ ਕੇ ਭਾਈ ਮੰਝ ਜੀ ਕੋਲ ਆਉਂਦੇ ਹਨ, ਉਧਰ ਨੂੰ ਚੱਲ ਪੈਂਦੇ ਹਨ। ਸਿੱਖਾਂ ਨੂੰ ਆਖਦੇ ਹਨ, ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਨੂੰ ਆਖਦੇ ਹਨ, ਭਾਈ ਰੱਸਾ ਫੜੋ। ਤੇ ਸਾਧ ਸੰਗਤ ਰੱਸਾ ਲੈ ਕਰਕੇ ਕੁਝ ਸਿੱਖਾਂ ਨੂੰ ਨਾਲ ਲੈ ਕਰਕੇ ਭਾਈ ਮੰਝ ਜੀ ਕੋਲ ਆਉਂਦੇ ਹਨ। ਜਦ ਭਾਈ ਮੰਝ ਜੀ ਕੋਲ ਆਉਂਦੇ ਹਨ ਤਾਂ ਭਾਈ ਮੰਝ ਜੀ ਪਹਿਚਾਣ ਨਹੀਂ ਪਾਉਂਦੇ, ਕਹਿੰਦੇ ਹਨ, ਭਾਈ ਸਿੱਖਾ ਪਹਿਲਾਂ ਇਹਨਾਂ ਲੱਕੜਾਂ ਨੂੰ ਤਾਂ ਚੁੱਕ, ਪਹਿਲਾਂ ਇਹਨਾਂ ਲੱਕੜਾਂ ਨੂੰ ਇਸ ਖੂਹ ਵਿੱਚੋਂ ਕੱਢ, ਕਿਉਂਕਿ ਗੁਰੂ ਘਰ ਦੇ ਲੰਗਰਾਂ ਦੇ ਲਈ ਇਹ ਲੱਕੜਾਂ ਲਿਆਂਦੀਆਂ ਹਨ। ਗੁਰੂ ਘਰ ਦੇ ਅੱਜ ਲੰਗਰ ਨਹੀਂ ਪੱਕੇ ਹਨ, ਮਹਾਰਾਜ ਨੇ ਇਸ਼ਨਾਨ ਕਰਨਾ ਹੋਏਗਾ। ਤੇ ਸਾਧ ਸੰਗਤ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਇੰਨੇ ਉਸ ਸਿੱਖ ਉੱਪਰ ਪ੍ਰਸੰਨ ਹੁੰਦੇ ਹਨ। ਮਹਾਰਾਜ ਜੀ ਉਸ ਸਿੱਖ ਨੂੰ ਬਾਹਰ ਕੱਢ ਕਰਕੇ ਭਾਈ ਮੰਝ ਜੀ ਨੂੰ ਆਪਣੇ ਗਲੇ ਨਾਲ ਲਾ ਕਰਕੇ ਆਖਦੇ ਹਨ, ਮੰਝ ਪਿਆਰਾ ਗੁਰ ਕੋ ਗੁਰ ਮੰਝ ਪਿਆਰਾ। ਸਾਧ ਸੰਗਤ ਦੇ ਬਖਸ਼ਿਸ਼ਾਂ ਮਹਾਰਾਜ ਦਿੰਦੇ ਹਨ। ਗੁਰੂ ਕੀ ਸੇਵਾ ਵਿੱਚੋਂ ਹੀ ਸਾਨੂੰ ਸਭ ਕੁਝ ਮਿਲਦਾ ਹੈ। ਪਾਤਸ਼ਾਹ ਕਿਰਪਾ ਕਰਨ, ਗੁਰਬਾਣੀ ਨਾਮ ਸਿਮਰਨ ਦੀਆਂ ਦਾਤਾਂ ਬਖਸ਼ ਕਰਕੇ ਨਿਹਾਲ ਕਰਨ। ਸਾਧ ਸੰਗਤ ਇਸੇ ਤਰ੍ਹਾਂ ਕਿਰਪਾ ਕਰਨ ਮਹਾਰਾਜ। ਆਪ ਜਿੱਥੇ ਕਿਰਤ ਨਾਲ ਜੁੜੇ ਹੋਏ ਹੋ, ਉੱਥੇ ਗੁਰਬਾਣੀ ਨਾਮ ਸਿਮਰਨ ਦੇ ਨਾਲ ਵੀ ਮਹਾਰਾਜ ਜੋੜੀ ਰੱਖਣ, ਗੁਰਸਿੱਖੀ ਨਾਮ ਸਿਮਰਨ ਦੀਆਂ ਦਾਤਾਂ ਬਖਸ਼ਣ। ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹਨ। ਗੁਰੂ ਸਾਹਿਬ ਗੁਰੂ ਰੂਪ ਬਖਸ਼ਣਹਾਰ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਜੀਵ ਭੁੱਲਣ ਹਾਰ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਬਖਸ਼ ਲੈਣੀਆਂ। ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਦੁਹਰਾਉਂਦਿਆਂ ਹੋਇਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਨਾਨਕ ਬੰਦਨ ਪਿਆਰ ਸਰਬ ਕਲਾ ਸਮਰੱਥ। ਨਾਨਕ ਰਾਖੋ ਪ੍ਰਭੂ, ਨਾਨਕ ਦੇ ਕੋ ਹੱਥ।